ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਿਰੋਧੀਆਂ ਨੂੰ ਤੇ ਪਿਆਰਿਆਂ ਨੂੰ। 5:30 ਹੋ ਗਏ ਆ ਸਵੇਰ ਦੇ ਤੇ ਆਪਾਂ ਚੱਲ ਪਏ ਆ ਫੇਰ ਦੁਬਾਰਾ। ਫੇਰ ਅੱਜ ਪਹਾੜਾਂ ਵੱਲ ਮੂੰਹ ਕਰਾਂਗੇ ਤੇ ਨਵੀਆਂ ਚੀਜ਼ਾਂ, ਨਵੀਆਂ ਜਗ੍ਹਾ ਤੇ। ਆਪਾਂ ਪਹੁੰਚ ਗਏ ਜਲੰਧਰ ਹਵੇਲੀ, ਇੱਥੇ ਕੀਤਾ ਬ੍ਰੇਕਫਾਸਟ ਤੇ ਉਸ ਤੋਂ ਬਾਅਦ ਚ ਪਹਾੜਾਂ 'ਚ ਐਂਟਰ ਹੋ ਗਏ। ਦੇ ਤੇਰੇ ਦੀ ਲੈ ਤੇਰੇ ਦੀ ਦੇ ਭੱਜੋ ਭਜਾਈ ਸ਼ੁਰੂ ਹੋ ਗਈ। ਫੇਰ ਆਪਾਂ ਡਲਹੋਜੀ ਤੋਂ ਪਹਿਲਾਂ ਇੱਕ ਜਗ੍ਹਾ ਤੇ ਰੁਕੇ ਤੇ ਇੱਥੇ ਫੋਟੋਆਂ ਫੂਟੋਆਂ ਸਵਾਰੀ ਨੇ ਖਿੱਚਣੀਆਂ ਸੀਗੀਆਂ। ਲੋਕੇਸ਼ਨ ਬਹੁਤ ਵਧੀਆ ਸੀਗੀ। ਉਹ ਦੂਰੋਂ ਗੱਡੀਆਂ ਆਉਂਦੀਆਂ ਦੀਂਹਦੀਆਂ, ਟਰੱਕ ਦੇਖੋ ਕਿਵੇਂ ਉੱਡਿਆ ਆਉਂਦਾ ਪਹਾੜਾਂ ਤੋਂ। ਵੀਡੀਓ ਬਣਾਈਆਂ ਆਪਾਂ, view ਵਾਕਿਆ ਹੀ ਐਨ ਸਿਰਾ ਗੱਲਬਾਤ, ਰੀਅਲ 'ਚ ਦੇਖਦੇ ਆ ਤੇ ਬਾਹਲਾ ਘੈਂਟ ਲੱਗਦਾ। ਇੱਥੇ 15-20 ਮਿੰਟ ਰੁਕੇ ਆਪਾਂ, ਖਾਧਾ ਪੀਤਾ ਵੀ। ਪਹੁੰਚ ਗਏ ਜੀ ਡਲਹੋਜੀ, JK Clarks Exotica hotel. ਇੱਥੇ ਦੀ ਜਿਹੜੀ ਲੋਕੇਸ਼ਨ ਆ ਨਾ, ਆਏ ਹਾਏ ਹਾਏ ਹਾਏ, ਦਿਲ ਲੁੱਟਦੀ ਇੱਥੇ ਦੀ ਲੋਕੇਸ਼ਨ। ਕਰੋ ਚੈੱਕ। ਓਏ ਹੋਏ। ਦੂਸਰੇ ਵੇ ਤੋਂ ਵੀ ਦਿਖਾਊਂਗਾ, ਕਿਆ ਬਾਤ ਹੈ ਲੋਕੇਸ਼ਨ। ਪਾਰਕਿੰਗ ਵਾਲਾ ਵੀ ਸਿਸਟਮ ਬਹੁਤ ਘੈਂਟ ਆ, ਐਨ ਅੰਦਰ ਖੜੀ ਆ ਗੱਡੀ, ਘੈਂਟ ਗੱਲਬਾਤ ਆ। ਕਰੋ ਤਾਂ ਚੈੱਕ ਗੱਲਬਾਤ, ਆਏ ਹਾਏ ਹਾਏ, ਬਾਹਲੇ ਘੈਂਟ ਘੈਂਟ view ਆ ਬਈ। ਵੈਸੇ ਇੱਕ ਗੱਲ ਮੰਨਣ ਵਾਲੀ ਆ, ਸ਼ਿਮਲੇ ਮਨਾਲੀ ਨਾਲੋਂ ਇੱਧਰਲਾ ਏਰੀਆ ਜ਼ਿਆਦਾ ਘੈਂਟ, ਉਹ ਵੀ ਘੈਂਟ ਆ, ਪਰ ਇੱਧਰ ਟੂਰਿਸਟ ਘੱਟ ਆਉਂਦੇ ਆ, ਤਾਂ ਕਰਕੇ ਇੱਧਰ ਥੋੜ੍ਹੀ ਜਿਹੀ ਸਾਫ਼ ਸਫਾਈ ਵੱਧ ਆ, ਗਰੀਨਰੀ ਉੱਧਰ ਨਾਲੋਂ ਵੈਸੇ ਜ਼ਿਆਦਾ ਆ। ਆ ਪਤਾ ਨਹੀਂ ਤਾਂ ਹੈਲੀਪੈਡ ਆ ਤੇ ਪਤਾ ਨਹੀਂ ਕੀ ਆ। ਜੇ ਹੈਲੀਪੈਡ ਹੁੰਦਾ ਤੇ H ਲਿਖੀ ਹੋਣੀ ਸੀਗੀ, ਪਰ ਪਤਾ ਨਹੀਂ ਕੀ ਆ। ਜੋ ਵੀ ਆ, ਵਧੀਆ ਗੱਲਬਾਤ ਆ। ਓਏ ਹੋਏ ਹੋਏ, ਬਾਹਲੀ ਜ਼ਬਰਦਸਤ ਲੋਕੇਸ਼ਨ ਆ। ਇਹ ਵੀਡੀਓ ਆਪਾਂ ਸਾਰੀਆਂ ਹੋਟਲ ਚੋਂ ਖੜ੍ਹ ਕੇ ਬਣਾਈਆਂ ਆ। ਹੋਟਲ ਦੇ ਵਿੱਚੋਂ ਇਹ view ਦੀਂਹਦੇ ਆ। ਬਹੁਤ ਘੈਂਟ ਲੋਕੇਸ਼ਨ ਤੇ ਆ ਹੋਟਲ। ਫਿਰ ਆਪਾਂ ਪਹੁੰਚੇ ਪੰਚਪੂਲਾ ਵਾਟਰਫਾਲ ਤੇ, ਹੈ ਨਹੀਂ ਸੀ ਕੁਛ, ਵਾਪਸ ਮੁੜ ਆਏ। ਫਿਰ ਆਪਾਂ ਆ ਗਏ ਗਾਂਧੀ ਚੌਂਕ ਦੀ ਮਾਰਕੀਟ 'ਚ, ਜਿਹੜੀ ਕਿ ਡਲਹੋਜੀ ਦੀ ਮੇਨ ਆ। ਮਹਾਤਮਾ ਗਾਂਧੀ ਜੀ ਦਾ ਬੁੱਤ ਬਣਿਆ ਹੋਇਆ, ਇੱਥੇ ਚਰਚ ਆ ਤੇ ਮਾਰਕੀਟ ਆ। ਸਭ ਤੋਂ ਫੇਮਸ ਇੱਥੇ ਹੈਗਾ ਡਲਹੋਜੀ ਹੋਟਲ, ਬਹੁਤ ਪੁਰਾਣਾ ਤੇ ਮੇਨ ਉਹੀ ਵੱਜਦਾ ਆ।
ਆਹ ਮਾਰਕੀਟ ਆ ਜੀ, ਤੇ ਇੱਥੇ ਬਹੁਤ ਸੋਹਣੇ ਸੋਹਣੇ ਖਰਗੋਸ਼ ਦੇਖਣ ਨੂੰ ਮਿਲੇ ਆਪਾਂ ਨੂੰ। ਆਹ ਦੇਖੋ ਜੀ, ਤੇ ਕਬੂਤਰ, ਇਹਨਾਂ ਨਾਲ ਫੋਟੋਆਂ ਕਰਾਉਂਦੇ ਆ ਆਪਣੇ ਟੂਰਿਸਟ। ਤੇ ਛੋਟੀ ਜਿਹੀ ਮਾਰਕੀਟ ਆ, ਵਧੀਆ ਮਾਹੌਲ ਆ ਸ਼ਾਮ ਨੂੰ ਜਿਵੇਂ ਘੁੰਮਣ ਫਿਰਨ ਲਈ ਵਧੀਆ ਚੀਜ਼ ਆ। ਹਿੱਲ ਸਟੇਸ਼ਨ ਤੇ ਹੁੰਦੇ ਤਾਂ ਮੇਨ ਵਿਊ ਹੀ ਆ। ਆਹ ਆ ਜੀ ਹੋਟਲ ਡਲਹੋਜੀ, ਇਹੀ ਮੇਨ ਆ। ਬਸ ਵਿਊ ਨਾਲ ਹੀ ਖੂਬਸੂਰਤੀ ਹੁੰਦੀ ਆ ਹਿੱਲ ਸਟੇਸ਼ਨ ਦੀ, ਸਫਾਈ ਆ, ਗ੍ਰੀਨਰੀ ਆ। ਉਹ ਸਾਹਮਣੇ ਚਰਚ ਆ। ਲੋਕ ਅੰਦਰ ਜਾਂਦੇ ਆ ਦੇਖਣ। ਤੇ ਆਹ ਪੁਲਿਸ ਦਾ ਬੀਟ ਬਾਕਸ ਆ, ਕੋਈ ਵੀ ਗੱਲਬਾਤ ਹੋਵੇ ਪੁਲਿਸ ਵਾਲੇ ਇੱਥੇ ਬੈਠੇ, ਚਲੋ ਉਹ ਤਾਂ ਹਰੇਕ ਜਗ੍ਹਾ ਤੇ ਹੁੰਦੇ ਹੀ ਆ, ਹਨਾ। ਤੇ ਆਹ ਇੱਕ ਵਿਊ ਆਪਾਂ ਲਿਆ ਸੀਗਾ, ਜ਼ਮੀਨ ਹੈ ਜੀ, ਇਹ ਖੇਤ ਆ ਕਿਸੇ ਦੇ। ਆਹ ਉੱਪਰੋਂ ਚੜ੍ਹ ਕੇ ਜਾਣੀ ਕਿ ਡਲਹੋਜੀ ਸ਼ਹਿਰ ਦਾ ਥੋੜ੍ਹਾ ਜਿਹਾ ਵਿਊ ਸਾਈਡ ਤੋਂ। ਘੁੰਮ ਫਿਰ ਕੇ ਸਾਰੇ ਆਪਾਂ ਵਾਪਸ ਹੋਟਲ ਆ ਗਏ। ਕੱਲ੍ਹ ਨੂੰ ਨਵੀਂ ਜਗ੍ਹਾ ਤੋਂ ਨਵੀਆਂ ਚੀਜ਼ਾਂ ਦਿਖਾਵਾਂਗੇ ਜੀ। ਸਤਿ ਸ੍ਰੀ ਅਕਾਲ ਜੀ, ਅੱਜ ਲਈ ਇੰਨਾ ਕੁਛ, ਬਾਏ ਬਾਏ।